ਤੇ ਜਿਹੜੇ ਉਹ Bread ਕ੍ਰਮ ਸੀ, ਉਹ ਸਾਰੇ ਮੈਂ ਇਹਦੇ ਵਿੱਚ ਪਾ ਲਏ ਨੇ ਤਲ ਕੇ, ਤੇ ਹੁਣ ਉੱਪਰੋਂ ਦੀ Bread custard.
ਕਿਹੜਾ? Bread custard, ਵਾਹ ਜੀ ਵਾਹ, ਦੇਖੋ ਓਏ ਹੋਏ। ਬਾਹਰ ਦਾ ਘੱਟ ਖਾਓ ਤੇ ਘਰ ਦਾ ਜਾ ਬਣਾ ਕੇ ਖਾਓ, ਹੈਨਾ? ਜਿਹੜੀਆਂ ਚੀਜ਼ਾਂ ਬਾਹਰ ਤੁਸੀਂ ਖਾਂਦੇ ਹੋ, ਸਮੋਸੇ, ਇਹ ਚੀਜ਼ਾਂ ਨਾ ਘਰੇ ਟਰਾਈ ਕਰਿਆ ਕਰੋ, ਘਰ ਬਣਾ ਕੇ ਖਾਇਆ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਅੱਜ ਅਸੀਂ ਹੁਣ ਇਸ ਟਾਈਮ ਬੈਠੇ ਆ ਛੱਤ ਤੇ, ਕੱਪੜੇ ਕੁੱਪੜੇ ਧੋਨੇ ਪਏ ਆ ਤੇ ਉਧਰ ਨੰਨੂ ਖੇਡਦੀ ਪਈ ਹੈ। ਮੰਮੀ ਅੱਜ ਨਾਲ ਹੈਲਪ ਕਰਦੇ ਪਏ ਨੇ, ਮੰਮੀ ਧੋਂਦੇ ਪਏ ਨੇ ਨਾ, ਮੈਂ ਉਹਨਾਂ ਦੀ ਹੈਲਪ ਕਰਨੀ ਵੀ ਆ। ਤੇ ਉਧਰ ਵੇਖੋ, ਉਧਰ ਜਾ ਕੇ ਘਰ ਬਣਾਇਆ ਨੰਨੂ ਨੇ। ਨੰਨੇ, ਦੇ ਦੇ।
ਅਸੀਂ ਘਰ ਬਣਾਇਆ ਨਾ।
ਅਗਰ ਮਾਨਿਆ ਬੈਠੀ ਸੀ ਇੱਧਰ ਨੰਨੂ ਕੀ ਲੈ ਕੇ ਆਈ ਨੰਨੂ ਆ?
ਮੈਂ ਕੁਸਕੀ।
ਕਿੰਨੇ?
6, 10।
10। ਆ ਜਾ ਫਿਰ ਪਾਪਾ ਨੂੰ ਦੇ ਦੇ।
ਦੋ ਦੇ ਦੇ ਮੈਨੂੰ।
ਉਹਨੇ ਨਹੀਂ ਦੇਣਾ, ਪੱਕੀ ਗੱਲ ਹੈ।
ਨੰਨੂ, ਦੇ ਦੇ।
ਇਹ ਆਪਣਾ ਤੇ ਨਹੀਂ ਹੈਗਾ, ਹਨਾ?
ਨਹੀਂ, ਦੋ ਦੇ ਮੈਨੂੰ, ਦੋ।
ਦੋ ਨਹੀਂ ਮਿਲਣਗੇ। ਮਿਲੇਗਾ ਤੇ ਇੱਕ
ਪਰ ਇਹ ਠੰਡੀਆਂ ਨਹੀਂ ਹੈਗੀਆਂ, ਚੁੰਨੂ ਵਾਲੀਆਂ ਠੰਡੀਆਂ ਸੀ ਜ਼ਿਆਦਾ।
ਮੈਂ ਰੂਪਾ ਤੋਂ ਲੈ ਕੇ ਆਇਆ ਸੀ।
8 ਤੇ 3 ਪਾਈਆਂ ਨੇ, ਹਨਾ? 11 ਬਣਾਉਣਾ ਨੇ, ਹਨਾ?
ਬਾਬੂ ਜੀ।
ਹੈ ਨੇ ਕੋਈ ਲੱਗਦਾ।
ਇੱਧਰ। ਨਹੀਂ ਨਹੀਂ ਨਹੀਂ, ਨਾ ਨਾ, ਸੋ ਕਰਕੇ ਐ ਤਾਂ ਨਹੀਂ, ਉਹ ਕੀ ਕਹਿੰਦਾ, ਇੰਸਟਾਗ੍ਰਾਮ ਵਾਲੀ ਰੀਲ ਆ ਜਾਓ।
ਇਹ ਜਿਹੜੀਆਂ ਨੇ ਨਾ ਇਹ ਹੁਣ ਉਹ ਨਹੀਂ ਕਰਨੀਆਂ ਬਾਹਰ, ਛੇਤੀ ਕੱਢਣੀਆਂ ਨਹੀਂ ਹੈ। ਹੈਂ, ਛੇਤੀ ਕੱਢਣੀਆਂ ਨਹੀਂ ਹੈ ਬਾਹਰ। ਜਦੋਂ ਐਂਡ ਦੇ ਕੱਪੜੇ ਤੋਂ ਕੱਢਣੇ ਨੇ ਨਾ।
ਕੌਣ ਕੌਣ ਬੋਲੇਗਾ? ਮੈਂ। ਫਿਰ ਤੂੰ ਕਹਿੰਦੀ ਸੀ ਮੈਂ ਕਰਦੀ ਹਾਂ, ਮੈਂ ਬੋਲਾਂ।
ਹਾਂ ਜੀ, ਕੀ ਗੱਲ ਹੋ ਰਹੀ ਹੈ?
ਅਸੀਂ ਸੋ ਰਹੇ ਹਾਂ।
ਪਹਿਲਾਂ ਕੀ ਗੱਲ ਹੋ ਰਹੀ ਸੀ?
ਪਹਿਲਾਂ ਕਹਿ ਸੀ ਭਈ ਇੱਥੇ ਕੌਣ ਸੌਂਦਾ, ਮੈਂ ਕਿਹਾ ਫਾਨ ਚਾਚੂ ਤੇ ਸੋਨੂ ਚਾਚੂ, ਮੁਸਕਾਨ ਭੂਆ, ਉਹਨਾਂ ਦੀ ਮੰਮੀ।
ਠੀਕ ਹੈ।
ਯਾ ਭੱਜ।
ਕੀ ਕਿਹਾ?
ਕੁਛ ਨਹੀਂ।
ਆ ਲੈਣ ਦੇ ਭਾਜੀ ਨੂੰ।
ਕਹਿੰਦਾ ਯਾਰ ਭੱਜ ਜਾ।
ਆ ਲੈਣ ਦੋ।
ਭੱਜ ਜਾ, ਭੱਜ।
ਆ ਲੈਣ ਦੋ ਭਾਜੀ ਨੂੰ, ਸਾਰਾ Vlog ਵਿਖਾਊਂਗਾ।
ਉਹਦਾ ਭੱਜ ਭੱਜ ਜਾ।
ਕਰੀ ਭੱਜ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ Vlog ਦੇ ਵਿੱਚ। ਤੇ ਹੁਣ ਮੇਰੀ ਫਰੈਂਡ ਦੁਕਾਨ ਤੇ ਗਈ ਹੈ ਮਾਨਿਆ ਨਾਲੇ ਹੁਣ ਅਸੀਂ ਲੁਕਾਂਗੇ, ਫਿਰ ਉਹਨੂੰ ਵੇਖਦੇ ਆ ਉਹ ਲੱਭ ਪਾਉਂਦੀ ਹੈ ਕਿ ਨਹੀਂ ਲੱਭ ਪਾਉਂਦੀ।
ਹਾਂ ਚਲੋ 1 2 3 ਗੋ।
ਚਲੋ।
ਚਲੋ ਭਾਬੀ ਜੀ। ਨਹੀਂ, ਬੈਟਰੀ ਲੋ ਹੋ ਗਈ 20%।
ਚੱਲ ਜਾ ਹੁਣ ਚਾਰਜਿੰਗ ਲਾ ਕੇ ਆਇਆ ਭੱਜ।
20% ਹੋ ਗਈ ਯਾਰ।
ਤੇ ਹੁਣ ਬਣਾਉਣੀ ਪਾਵਾਂਗੇ ਵੀਡੀਓ।
ਆਈ ਨਹੀਂ ਮੰਨਿਆ ਹੁਣ ਤਾਂ ਖਾਣਾ ਨੰਨੂ।
ਨਹੀਂ ਆਈ ਲੱਗਦਾ ਸਾਨੂੰ।
ਠੀਕ ਹੈ ਫਿਰ।
ਵੇਖਦੇ ਹਾਂ ਅਸੀਂ ਅੱਜ।
ਉਹ ਕਿੱਧਰ ਗਈ? ਹੋਰ ਹੀ ਕਮਰੇ ਚ ਆ ਜਾ। ਕੌਣ ਹੁਣ ਤਾਂ ਘਰ ਚ ਹੀ ਹੈ। ਹੋਰੀ ਹੋਰੀ ਆ ਗਈ ਆ ਗਈ। ਉਹ ਵੀ ਖਵਾਉਂਦੀ ਪਈ ਹੈ। ਚਲੋ ਚਲੋ ਗਾਇਸ, ਇਧਰ ਚਲੋ ਗਾਇਸ, ਗਾਇਸ ਇਧਰ ਹੈ ਪੁਰਾਣੇ ਦਿਨ। ਛੇਤੀ ਇੱਧਰ ਆ ਜਾ। ਮੈਂ ਉਹ ਵੀ ਦਰਵਾਜ਼ਾ ਬੰਦ ਕਰ, ਫਿਰ ਤੂੰ Vlog ਬਣਾਵਾਂਗਾ।
ਗਾਇਸ, ਹੁਣੇ ਦਰਵਾਜ਼ਾ ਬੰਦ ਕਰਨ ਜਾ ਰਹੇ ਹਾਂ ਅਸੀਂ, ਬਹੁਤ ਪਰੇਸ਼ਾਨੀ।
ਬਹਿ ਜਾ, ਬਹਿ ਜਾ, ਬਹਿ ਜਾ, ਥੱਲੇ ਬਹਿ ਜਾ। ਹਾਂਜੀ, ਤਾਂ ਅਸੀਂ ਇੱਥੇ ਛੁਪੇ ਪਏ ਆ।
ਹਾਂ।
ਤਾਂ ਹੁਣ ਕੀ ਕਰੀਏ?
ਹਾਂ।
ਹੈ ਨਾਨੂ?
ਹੁਣ ਸਾਨੂੰ ਨਾ ਅਸੀਂ ਇੱਥੋਂ ਦੀ ਵੇਖਨੇ ਆ।
ਉਹ ਕਿੱਧਰ ਗਈ?
ਦੇਖਨੇ ਆ।
ਆ ਗਈ, ਆ ਗਈ। ਉਹ ਵੇਖੋ ਆਂਦੀ ਪਈ ਹੈ। ਆਈ ਖੜਿਆ ਨਾਨੂ, ਇਹਦੇ ਅੰਦਰ ਹੀ ਰਹਿ। ਹਾਂ ਨਾਨੂ, ਚੁੱਪ ਚਾਪ ਰਹਿ। ਉਹ ਗਈ। ਉਹ ਚੁੱਪ ਚੁੱਪ ਚੁੱਪ, ਚੁੱਪਚਾਪ ਰਹਿ, ਚੁੱਪਚਾਪ ਰਹਿ। ਨਾਨੂ ਕੀ ਕਰਦੀ ਪਈ ਹੈ?
ਸਾਨੂੰ ਖਾਣ ਨੂੰ ਹੀ ਨਹੀਂ ਮਿਲੇਗਾ।
ਮਿਲੂਗਾ। ਆਜਾ ਬਾਹਰ ਚਲੀਏ ਹੁਣ। ਬਾਹਰ ਨਹੀਂ ਜਾਣਾ, ਚੱਲ ਅੰਦਰ ਚੱਲ।
ਚਲੋ ਗਾਇਸ, ਚੱਲਨੇ।
नहीं गाइस, इधर ही दरवाजे के पीछे आ जाओ गाइस।
ਹਾਂ, ਚਲੋ।
ਉਹ ਚੁੱਪ ਚੁੱਪ ਰਹਿ, ਇੱਧਰ ਆ ਜਾਓ। ਨੰਨੂ ਚੁੱਪ ਰਹਿ ਉਧਰ। ਹਾਂਜੀ ਗਾਇਸ, ਤਾਂ ਹੁਣ ਭਾਬੀ ਭਾਬੀ ਕਰਦੀ ਪਈ ਹੈ।
ਤਿੰਨ ਚਾਰ।
ਆ ਰਹੀ ਆ ਰਹੀ ਹੈ।
ਪਾਪਾ।
ਵਧੀਆ।
ਉੱਲੂ ਬਣਾਤਾ।
ਹੁਣ ਰਾਤ ਦਾ ਟਾਈਮ ਏ ਤੇ ਮੈਂ ਇਹ ਵੇਖ ਲਓ ਪਹਿਲਾਂ ਇੱਧਰ। ਨੰਨੂ, ਕੀ ਕਰਨਾ ਹੈ ਤੂੰ? ਕੋਈ ਹੋਰ ਕੰਮ ਨਹੀਂ ਹੈਗਾ ਤੈਨੂੰ, ਹੈ? ਇਹ ਕੁੜੀ, ਬੰਦ ਕਰ ਇਹਨੂੰ। ਹਾਂਜੀ, ਲੈ ਆਈ ਇਹ ਚੀਜ਼, ਹੁਣ ਖਾਂਦੀ ਵੀ ਏ।
ਹਾਂ।
2 ਮਿੰਟ ਰੁਕ ਨਹੀਂ ਸਕਦੀ? ਮੇਰੀ ਗੱਲ ਸੁਣ, ਸਕੂਲ ਦਾ ਕੰਮ ਨਹੀਂ ਕਰਨਾ ਤੂੰ? 4 ਦਿਨ ਹੋ ਗਏ ਨੇ ਤੈਨੂੰ।
ਕਰ ਲੂੰਗਾ।
ਕਦੋਂ ਕਰ ਲੂੰਗਾ?
ਹੁਣ।
ਹੁਣੇ ਦੀ ਲੱਗਦੀ, ਹੁਣੇ ਤੈਨੂੰ ਨੀਂਦ ਆ ਜਾਣੀ ਫਿਰ। ਨੇ ਨੇ ਨੇ। ਅੱਜ ਮੈਂ ਟਾਈਮ ਨਾਲ ਹੀ ਰੋਟੀ ਪਾਣੀ ਬਣਾ ਲਿਆ ਸੀ ਕਿਉਂਕਿ 8:30 ਵਜੇ ਨਾਲ ਤਿੰਨੋਂ ਜਣੇ ਆ ਜਾਂਦੇ ਨੇ, ਡੈਡੀ, ਮੰਨੀ ਤੇ ਨੰਨੂ ਦੇ ਪਾਪਾ ਵੀ। ਪਰ ਅੱਜ ਮੈਂ ਟਾਈਮ ਨਾਲ ਨਿਬੇੜ ਲਿਆ ਤੇ ਅੱਜ ਦੇਖ ਲਓ ਉਧਰ 9 ਵੱਜ ਚੁੱਕੇ ਨੇ, ਮਤਲਬ 10 ਕੁ ਮਿੰਟ ਬਾਕੀ ਨੇ ਤੇ ਅਜੇ ਤੱਕ ਆਏ ਨਹੀਂ ਹੈਗੇ। ਮੈਂ ਆਪਣਾ ਸਾਰਾ ਕੁਝ ਰੈਡੀ ਕਰਕੇ ਰੱਖ ਲਿਆ ਸੀ। ਮੰਮੀ ਹਲੇ ਤੱਕ ਛੱਤ ਤੇ ਹੀ ਨੇ, ਕੱਪੜੇ ਧੋਂਦੇ ਪਏ ਸੀ ਤੇ ਹੁਣ ਉਦਾਂ ਹੀ ਬੈਠ ਗਏ ਨੇ, ਕੱਪੜੇ ਤੇ ਕਦੋਂ ਦੇ ਧੋ।
ਸੇਜਲ ਬਾਬਾ।
ਤੂੰ 2 ਮਿੰਟ ਰੁਕ ਜਾ। ਹਾਂ, ਕਿੱਡੀ ਤੈਨੂੰ ਲੱਗੀ ਏ ਫੋਨ ਦੀ।
ਸੇਜਲ ਬਾਬਾ ਵੇਖਦੀ ਵੀ ਆ ਸੇਜ।
ਤੇ ਮੈਂ ਸੋਚਦੀ ਵੀ ਸੀ ਵੀ ਮੇਰੇ ਕੋਲ ਟਾਈਮ ਹੈ ਤੇ ਮੈਂ ਇੱਕ ਛੋਟੀ ਜੀ ਰੈਸਿਪੀ ਬਣਾ ਲਾਂ, ਪਰ ਇੱਧਰ ਮਹਾਸ਼ੇ ਆ ਚੁੱਕੇ ਨੇ। ਮੰਮੀ ਨੂੰ ਭੁੱਖ ਲੱਗੀ ਹੋਈ ਏ, ਉਹ ਕਹਿੰਦੇ ਮੈਨੂੰ ਉਦੋਂ ਤੱਕ ਰੋਟੀ ਬਣਾ ਦੇ, ਬਾਕੀਆਂ ਦਾ ਬਾਅਦ ਵੇਖੀ ਜਾਵੇਂ। ਐ ਲੋ ਜੀ, ਐਨੀ ਲੇਟ, ਅੱਜ 9 ਵੱਜ ਗਏ ਨੇ।
ਉਹ ਬਸ ਲੇਟ ਹੋ ਗਈ।
ਕੀ ਹਾਲ ਹੈ ਸ਼ੁਭਰੀਤ, ਠੀਕ ਹੈ?
ਠੀਕ ਹੈ।
ਹਾਂ, ਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਵੀ ਸ਼ੁਭਰੀਤ ਨਾ ਗਈ ਹੈ ਪੇਕੇ ਤੇ ਉੱਥੇ ਜਾ ਕੇ ਜ਼ਿਆਦਾ ਢਿੱਲੀ ਹੋ ਗਈ, ਮਤਲਬ ਬਿਮਾਰ ਹੋ ਗਈ ਜ਼ਿਆਦਾ, ਉਹਦੀ ਸਿਹਤ ਠੀਕ ਨਹੀਂ ਹੈਗੀ। ਪਹਿਲਾਂ ਇਹਨੇ ਜਾਣਾ ਸੀ ਸ਼ਨੀਵਾਰ ਉਹਨੂੰ ਲੈਣ ਦੇ ਲਈ, ਪਰ ਹੁਣ ਨੈਕਸਟ ਵੀਕ ਸੈਚਰਡੇ ਸੰਡੇ ਜਾਏਗਾ ਲੈਣ ਲਈ। ਉਹਦੇ ਸੈੱਲ ਘੱਟ ਗਏ ਸੀ ਤੇ ਬਲੱਡ ਵੀ ਉਹਦੇ ਵਿੱਚ ਘੱਟ ਰਹਿ ਗਿਆ ਸੀ, ਤਾਂ ਕਰਕੇ ਉਹਦੀ ਸਿਹਤ ਥੋੜੀ ਜ਼ਿਆਦਾ ਹੀ ਡਾਊਨ ਹੋ ਗਈ ਹੈ। ਹੁਣ ਉਹ ਉੱਥੇ ਹੀ ਹੈ। ਨੰਨੇ, ਤੂੰ ਵੇਖ ਲੈ, ਹਾਲ ਵੀ ਨਹੀਂ ਪੁੱਛਿਆ ਚਾਚੀ ਦਾ। ਤੈਨੂੰ ਪਤਾ ਚਾਚੀ ਬਿਮਾਰ ਏ, ਤਾਂ ਕਰਕੇ ਨਹੀਂ ਪੁੱਛਿਆ ਹਾਲ।
ਨਹੀਂ।
ਹਾਲ ਚਾਲ ਪੁੱਛਿਆ ਨਹੀਂ ਨਾ ਚਾਚੀ ਦਾ।
ਹਮ ਪੁੱਛ ਲਾਂਗੀ।
ਪੁੱਛ ਲਾਂਗੀ ਕਹਿੰਦੀ। ਤੇ ਹੁਣ ਮੰਨੀ, ਤੂੰ ਕੱਲਾ ਹੀ ਆਇਆ ਹੈ? ਹੈ ਮੰਨੀ? ਹੁਣ ਮੈਂ ਪਹਿਲਾਂ ਮੰਮੀ ਨੂੰ ਰੋਟੀ ਬਣਾ ਦਿੰਨੀ ਆ ਤੇ ਫਿਰ ਮਿੱਠੇ ਦੇ ਵਿੱਚ ਨਾ ਥੋੜੀ ਜਿਹੀ ਇੱਕ ਛੋਟੀ ਜਿਹੀ ਰੈਸਿਪੀ ਉਹ ਬਣਾਉਂਦੇ ਆ, ਬਿਲਕੁਲ ਸਿੰਪਲ ਸਾਦੀ। ਸਮਾਨ ਵੀ ਹੈਗਾ ਸੀ ਮੇਰੇ ਕੋਲ ਅਵੇਲੇਬਲ ਹੈ ਸਾਰਾ।
ਮੰਮੀ ਕਿੱਧਰ ਗਏ?
ਕੱਲਾ ਹੀ ਆਇਆ ਹੈ?
ਹਾਂ।
ਤੇ ਤੇਰੇ ਭਾਜੀ ਤੇ ਡੈਡੀ?
ਲੇਟ ਦੇ ਆ ਰਹੇ ਭਾਈ, ਲੇਟ ਦੇ।
ਕਿਉਂ?
ਕੰਮ ਹੋਣਾ ਉਹਨਾਂ ਨੂੰ।
ਅਜੇ ਆਫਿਸ ਚੋਂ ਹੀ ਨਹੀਂ ਆਏ? ਹਾਂ, ਇੰਨੀ ਲੇਟ,
ਮੰਮੀ ਕਿੱਧਰ ਗਏ?
ਕਮਾਲ। ਕੱਲ ਇਸ ਟਾਈਮ ਤੁਸੀਂ ਆ ਕੇ ਭੁੱਖ ਭੁੱਖ ਕਰਦੇ ਪਏ ਸੀ ਤੇ ਜੇ ਅੱਜ ਮੈਂ ਸਾਰਾ ਕੁਝ ਪਹਿਲਾਂ ਬਣਾ ਤਾ ਨਾ, ਮੈਂ ਕਿਹਾ ਚੱਲ ਵਿਹਲੀ ਹੋ ਜਾਂਗੀ। ਅੱਜ ਸਾਰੇ ਲੇਟ।
ਭੁੱਖ ਤੇ ਲੱਗੀ ਹੈ, ਹੁਣ ਖਾਂਦੇ ਆ, ਕੋਈ ਗੱਲ ਨਹੀਂ। ਮੰਮੀ ਕਿੱਧਰ ਗਏ ਨੇ?
ਕਮਾਲ ਹੋਈ ਪਈ ਹੈ।
ਮੰਮੀ?
ਮੰਮੀ ਛੱਤ ਤੇ ਨੇ।
ਤੇ ਵੇਖਨੀ ਆ, ਜਦ ਤੱਕ ਮੈਂ ਬਣਾ ਹੀ ਦਿੰਨੀ ਆ। ਵੈਸੇ ਜ਼ਿਆਦਾ ਉਹਨੂੰ ਟਾਈਮ ਨਹੀਂ ਲੱਗਣਾ। ਪਹਿਲਾਂ ਇਹਨਾਂ ਨੂੰ ਰੋਟੀ ਬਣਾ ਦੇਵਾਂ, ਫਿਰ ਬਣਾਉਣੀ ਆ Recipe. ਮੰਨੀ, ਪਾਣੀ ਪੀ ਲੈ। ਵੇਖ ਲਓ ਕਦੋਂ ਦੀ ਚੀਜ਼ਾਂ ਖਾਂਦੀ ਪਈ ਏ ਤੇ ਬਸ ਇਹ ਫੋਨ ਵੇਖਦੀ ਪਈ ਏ।
ਇਹਦੇ ਕੰਨ ਤੇ ਨਾ ਚਪੇੜਾਂ ਛੱਡੋ ਕੰਨ ਦੇ ਉੱਤੇ।
ਤੇ ਹੁਣ ਖੇਡ ਕੇ ਆਈ ਏ।
ਤੇ ਲੋ ਆਏ ਨਾ ਆਪੇ ਲੱਗ ਜਾ ਪਤਾ ਨਹੀਂ। ਮੈਡਮ ਦਾ ਨੰਬਰ ਅੱਜ ਆਇਆ ਸੀ ਸੱਚ, ਮੈਨੂੰ ਸ਼ਿਕਾਇਤ ਆਈ ਹੈ ਮੈਡਮ ਦੀ।
ਆਈ ਸੀ?
ਆਹੋ।
ਸੱਚੀ?
ਫੋਨ ਆਇਆ ਸੱਚੀ, ਮੈਂ ਨੰਬਰ ਵਿਖਾ ਦੇਣਾ। ਕਹਿੰਦੀ ਕੁੜੀ ਤੁਹਾਡੀ ਪੜ੍ਹਦੀ ਕੋਈ ਨਹੀਂ, ਨਾ ਕੰਮ ਕਰਕੇ ਆਉਂਦੀ ਹੈ।
ਹੁਣ ਪਹਿਲਾਂ ਵੀ ਹੁਣ ਮੈਂ ਚਾਹ ਬਣਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਡੈਡੀ ਨੇ ਵੀ ਪੀਣੀ ਹੈ। ਡੈਡੀ ਨੇ ਸਵੇਰ ਦੀ ਇੱਕ ਵਾਰੀ ਪੀਤੀ ਹੋਈ ਹੈ ਕਹਿ ਰਹੇ ਨੇ, ਤੇ ਉੱਪਰੋਂ ਦੀ ਕੋਈ ਗੈਸਟ ਆਏ ਹੋਏ ਨੇ, ਉਹਨਾਂ ਵਾਸਤੇ ਹੁਣ ਇਸ ਟਾਈਮ ਚਾਹ ਬਣਾਉਣੀ ਹੈ। ਚਾਹ ਬਣਾ ਕੇ ਨਾਲ ਨਾਲ ਮੈਂ Recipe ਬਣਾਉਣੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਦੁੱਧ ਗਰਮ ਕਰਨਾ, Custard ਬਣਾਉਣਾ। Custard ਦੀ ਤੇ ਤੁਸੀਂ ਪਹਿਲਾਂ ਦੇਖੀ ਵੀ ਹੋਈ ਹੈ ਬਣਾਉਣ ਲੱਗਿਆ ਵੀ ਕਿੱਦਾਂ ਬਣਾਉਣਾ ਹੈ। ਥੋੜਾ ਜਿਹਾ ਦੁੱਧ ਲੈ ਲਿਆ ਮੈਂ, ਠੀਕ ਹੈ। ਤੇ ਹੁਣ ਇਹਨੂੰ ਮੈਂ ਗਰਮ ਕਰਨਾ ਦੁੱਧ ਨੂੰ। ਇਸ ਸਾਈਡ ਤੇ ਰੱਖ ਦਿੰਦੀ ਹਾਂ ਤਾਂ ਕਿ ਥੋੜੀ ਜਿਹੀ ਸਪੇਸ ਬਚ ਜਾਵੇ। ਹੁਣ ਇਹਦੇ ਵਿੱਚ ਆਪਾਂ ਅਲੱਗ ਤੋਂ Custard ਮਿਕਸ ਕਰ ਲੈਣਾ ਦੁੱਧ ਦੇ ਵਿੱਚ। ਉਹਦੇ ਲਈ ਆਪਾਂ ਨੂੰ ਠੰਡਾ ਦੁੱਧ ਚਾਹੀਦਾ ਥੋੜਾ ਜਿਹਾ। ਮੁਸਕਾਨ, ਹੁਣ ਮੁਸਕਾਨ ਵੀਡੀਓ ਬਣਾ ਰਹੀ ਹੈ। ਹੁਣ ਮੁਸਕਾਨ, ਤੈਨੂੰ ਵੀਡੀਓ ਬਣਾਉਣੀ ਛੱਡ ਕੇ ਨਾ ਪਹਿਲਾਂ ਨੀਚੇ Custard ਦੀ ਉਹ ਕੱਢਣੀ ਪੈਣੀ ਹੈ। ਉਹ ਨੀਚੇ ਬਾਲਟੀ ਪਈ ਹੈ ਨਾ, ਉਹ ਵੇਖ ਉੱਧਰ, ਉਹਦੇ ਵਿੱਚ Custard ਵਾਲਾ ਇੱਕ ਪੈਕੇਟ ਜਿਹਾ, ਉਹ ਕੱਢ। ਹਾਂ, ਇਹਦੇ ਵਿੱਚ। ਹੁਣ ਮੈਂ ਇਹਦੇ ਵਿੱਚ Custard ਪਾਉਣ ਲੱਗੀ ਹਾਂ ਦੁੱਧ ਦੇ ਵਿੱਚ। ਜਿੰਨਾ ਕੁ ਤੁਸੀਂ ਗਾੜਾ ਕਰਨਾ ਉਸ ਹਿਸਾਬ ਦੇ ਨਾਲ ਇਹਨੂੰ ਵਿੱਚ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪੇਸਟ ਗਾੜਾ ਚਾਹੀਦਾ। ਮੈਨੂੰ ਥੋੜਾ ਜਿਹਾ ਗਾੜਾ ਜ਼ਿਆਦਾ ਚਾਹੀਦਾ, ਤਾਂ ਕਰਕੇ ਮੈਂ ਜ਼ਿਆਦਾ Custard ਇਹਦੇ ਵਿੱਚ ਪਾ ਦਿੱਤਾ। ਹੁਣ ਇਹਨੂੰ ਘੋਲਾਂਗੇ। ਖੁੱਲੇ ਦਾ ਖਾਣਾ।
ਮੈਨੂੰ ਲੱਗਦਾ ਪਿਆ ਨਾ ਜਿਹੜੇ ਤੁਸੀਂ ਮੂੰਹ ਚ ਲਾਉਣ ਵਾਲੇ ਨਹੀਂ ਬਣਾਉਂਦੇ, ਉਹ ਵਾਲਾ।
ਮੁਸਕਾਨ ਕਹਿੰਦੀ ਜਿਹੜਾ ਤੁਸੀਂ ਮੂੰਹ ਤੇ ਲਗਾਉਣ ਵਾਲਾ ਨਹੀਂ ਬਣਾਉਂਦੇ, ਹਲਦੀ ਵਾਲਾ ਪੇਸਟ ਕਹਿੰਦੀ ਓਏ।
ਮੁਸਕਾਨ, ਤੂੰ ਪੀਣੀ ਗੁੜ ਵਾਲੀ ਚਾਹ? ਬੋਲ ਲੈ।
ਨਹੀਂ।
ਤੇਰੇ 'ਚ ਵੀ ਭਾਬੀ ਵਾਲਾ ਉਹ ਆ ਗਿਆ ਹੈ।
ਨਹੀਂ।
ਫੇਰ ਬੋਲਦੀ ਕਿਉਂ ਨਹੀਂ ਪਈ? ਦੁੱਧ ਵੇਖੀ, ਦੁੱਧ ਨਾ ਉਬਲ ਜਵੇ ਤੂੰ। ਤੇ ਹੁਣ ਜਿਹੜਾ ਹੈ ਬਣਾਇਆ ਸੀ ਆਪਾਂ, ਇਹਨੂੰ ਇਹਦੇ ਵਿੱਚ ਪਾ ਦੇਣਾ। ਚੀਨੀ ਮੈਂ ਪਹਿਲਾਂ ਹੀ ਪਾਤੀ ਸੀ। ਤੇ ਇੱਧਰ ਮੈਂ ਇੱਕ ਰੱਖੀ ਹੋਈ ਹੈ ਪੈਨ, ਇਹਦੇ ਵਿੱਚ ਘਿਓ ਗਰਮ ਕਰਨਾ ਥੋੜਾ ਜਿਹਾ। घी हमने गरम कर लिया। ਤੇ ਇਹ ਕੁਛ Bread ਬਚੇ ਪਏ ਸੀ ਆਪਣੇ ਕੋਲ, ਉਸ ਦਿਨ Recipe ਬਣਾਈ ਸੀ ਨਾ, ਪਰਸੋਂ ਹੀ ਬਣਾਈ ਵੈਸੇ, ਜ਼ਿਆਦਾ ਉਹ ਨਹੀਂ ਹੈ। ਤੇ ਇਹਨਾਂ ਦੇ ਇਹ ਜਿਹੜੇ ਬਰਾਊਨ ਵਾਲੇ ਪਾਰਟ ਨੇ, ਉਹ ਕੱਟ ਲੈਣਾ ਆਪਾਂ।
ਕੀ Recipe ਬਣਾ ਰਹੇ ਹੋ?
ਨਹੀਂ।
ਪਤਾ, Recipe ਬਣਾ ਰਹੇ ਹੋ।
ਆਲੂ ਗੋਭੀ ਦੀ ਸਬਜ਼ੀ।
ਮੁਸਕਾਨ, ਉਹਨੂੰ ਨਾਲ ਨਾਲ ਹਿਲਾਉਂਦੀ ਰਹਿ। ਤੇ ਇੱਧਰ ਹੈ ਥੋੜਾ ਜਿਹਾ ਇਹਨੂੰ ਗਾੜਾ ਕਰਨਾ ਆਪਾਂ। ਫੜੀ।
ਮੈਂ ਸਟਾਰਟ ਵੀ ਕਰਤਾ।
ਇਹ ਇੱਕ ਰਹਿ ਗਿਆ ਸੀ। ਉਧਰ ਵੀ ਧਿਆਨ ਰੱਖੀ, ਕਿਤੇ ਆਪਣਾ ਉਹ ਨੀਚੇ ਨਾ ਲੱਗ ਜਾਵੇ।
ਮਿੱਠੀ ਬਣਨੀ ਹੈ ਪਰ।
ਕੌਣ ਕਹੇਗਾ ਇਹ ਮਿੱਠੀ ਬਣੇਗੀ?
ਗਾੜਾ ਹੋ ਗਿਆ। ਹੁਣ ਇਹਨਾਂ ਨੂੰ ਫਰਾਈ ਕਰ ਲੈਣਾ ਆਪਾਂ ਥੋੜੇ ਥੋੜੇ ਕਰਕੇ ਸਾਰੇ, ਇਸ ਤਰੀਕੇ ਦੇ ਨਾਲ। ਬਸ ਬੰਦ ਕਰ। ਹਾਂਜੀ, ਤੇ ਹੁਣ ਮੈਂ ਉਹਨੂੰ ਛੱਡ ਕੇ ਰੋਟੀ ਵੱਲ ਲੱਗ ਗਈ ਹਾਂ। ਪਹਿਲਾਂ ਮੰਮੀ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ ਤੇ ਮੰਮੀ ਦਾ ਅਲੱਗ ਆਟਾ ਆਇਆ ਮਲਟੀਗ੍ਰੇਨ, ਉਹਦੀਆਂ ਬਣਾਉਂਦੇ ਆ। ਬੜਾ ਅਜੀਬ ਜਿਹਾ ਆਟਾ, ਜਿਵੇਂ ਮੱਕੀ ਦਾ ਆਟਾ ਨਹੀਂ ਹੁੰਦਾ ਬਾਜਰਾ ਜਿਹਾ, ਉਸ ਤਰੀਕੇ ਦੇ ਨਾਲ। ਤੇ ਹੁਣ ਮੰਮੀ ਨੂੰ ਭੁੱਖ ਲੱਗੀ ਹੈ। ਚੱਲ ਬੰਦ ਕਰ ਦੇ।
ਨੰਨੂ, ਕੀ ਹੋਇਆ?
ਮੰਮਾ।
ਇਹਨੂੰ ਬੰਦ ਕਰਤਾ ਡੈਡੀ ਨੇ। ਇਹ ਕੰਮ ਨਹੀਂ ਕਰਦੀ ਸਕੂਲ ਦਾ, ਸ਼ਰਾਰਤਾਂ ਕਰਦੀ ਹੈ। ਪਹਿਲਾਂ ਦੱਸ, ਕੰਮ ਕਰੇਂਗੀ ਨਾ? ਦੱਸ, ਕਰੇਗਾ?
ਮੰਮਾ।
ਇਹ ਰੋਟੀ ਨਾ ਕੀ ਕਹਿੰਦੇ ਨੇ, ਬਿਨਾਂ ਘਿਓ ਲੱਗੇ ਚੰਗੀ ਨਹੀਂ ਲੱਗਦੀ, ਖੁਸ਼ਕ ਜਿਹੀ ਲੱਗਦੀ, ਤਾਂ ਕਰਕੇ ਰਾਤ ਨੂੰ ਵੀ ਇਹਨੂੰ ਘਿਓ ਲੱਗ ਰਿਹਾ।
ਕਿਉਂ ਨਹੀਂ ਬਣਾਉਂਦੇ ਮੈਂ?
ਨੰਨੂ, ਮੈਂ ਨਾ ਤੈਨੂੰ ਨਾ ਹੁਣ
ਅੱਜ ਵੀ ਕਿਉਂ ਨਹੀਂ ਬਣਾਉਂਦੇ ਮੈਂ?
ਉਹ ਬਣਾਵਾਂਗੀ, ਰੋਟੀ ਤੇ ਬਣਾ ਲੈ ਪਹਿਲਾਂ।
ਮੈਨੂੰ ਕਿਉਂ
ਐ ਕੀ ਕਰ ਰਹੀ ਹੈ?
ਕਿਉਂ ਖਾਣਾ?
ਘਿਓ ਖਾਣਾ ਹੈ?
ਹਾਂ।
ਭਾਬੀ ਜੀ, ਇਹਨੂੰ ਘਿਓ ਖਾਣਾ ਹੈ।
ਕਿਹੜਾ ਘਿਓ ਥੋੜੀ ਏ।
ਕਿਉਂ ਖਾਣਾ?
ਨਹੀਂ, ਘਿਓ ਨਹੀਂ ਹੈਗਾ ਇਹ ਵਾਲਾ, ਉਹ Custard ਹੈ।
ਵਾਹ, ਕਿੰਨੀ ਸੋਹਣੀ ਰੋਟੀ ਹੈ, ਛੋਟੀ ਜੀ।
ਚੱਲ ਇਧਰੋਂ ਚੱਲ, ਤੂੰ ਨਾ ਹਾਂ ਮੰਗੇ ਲੈ, ਨਾਲੇ ਤੂੰ ਉੱਤੇ ਹੱਸੀ ਕਿਉਂ ਜਾਨੀ ਏ?
ਮੈਂ ਹੱਸੀ ਨਹੀਂ।
ਤੁਸੀਂ Recipe ਨਹੀਂ ਬਣਾਉਂਦੇ।
ਬਸ ਲੈ ਲਓ ਤੂੰ ਤੁਹਾਡੇ ਤੋਂ।
ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ Recipe Recipe. ਮੈਂ ਵਿਹਲੀ ਆ?
ਤੁਸੀਂ
ਰੋਜ਼ ਰੋਜ਼ ਥੋੜੀ ਬਣਾਈ ਦੀ ਹੁੰਦੀ, ਕਦੇ ਕਦੇ ਬਣਾਈ ਦੀ ਹੁੰਦੀ ਏ।
ਤੁਸੀਂ ਕਦੇ ਵੀ ਨਹੀਂ Recipe ਬਣਾਉਂਦੇ।
ਰੋਜ਼ ਜੇ ਐਵੇਂ ਕੀਤਾ ਨਾ, ਫਿਰ ਵੇਖ ਲੈ ਕੁੱਟ ਬੜੀ
ਹੈਲੋ ਕਰੀ, ਹੈਲੋ।
ਮੰਮਾ।
ਫਿਰ Recipe ਦੀ ਜਗ੍ਹਾ ਤੈਨੂੰ ਹੋਰ ਹੀ ਕੁਝ ਖਾਣਾ ਪਿਆ ਕਰਨਾ, ਵੇਖ ਲੈ। ਤੇ ਜਿਹੜੇ ਉਹ Bread ਕ੍ਰਮ ਸੀ, ਉਹ ਸਾਰੇ ਮੈਂ ਇਹਦੇ ਵਿੱਚ ਪਾ ਲਏ ਨੇ ਤਲ ਕੇ, ਤੇ ਹੁਣ ਉੱਪਰੋਂ ਦੀ ਆਪਾਂ
ਇੱਧਰ ਵੇਖੀ ਮੇਰਾ ਐਡਾ ਵੱਡਾ ਬਿੰਦਾ, ਇੱਧਰ ਵੇਖੀ ਮੇਰਾ ਐਡਾ ਵੱਡਾ ਬਿੰਦਾ ਹੈ ਨਾ। ਦੇ ਮੇਰਾ ਵੱਡਾ ਬਿੰਦਾ, ਇਹ ਮੇਰਾ ਵੱਡਾ ਬਿੰਦਾ ਦੇ ਦੇ, ਦੇ ਦੇ ਮੇਰਾ ਵੱਡਾ।
ਮੈਨੂੰ ਉਹਨੂੰ ਬਣਾ ਲੈਣ ਦੇ।
ਮੰਨੀ ਯਾਰ, Bread ਹੀ ਮੰਗਾ ਲਾ ਹੋਰ।
Bread ਦੇ ਨਹੀਂ ਹੋਰ ਆਉਣੇ।
ਕਿਉਂ?
ਉਹ ਪਹਿਲੇ ਆਣੇ ਬਹੁਤ ਨੇ, ਇੰਨੇ ਨਹੀਂ ਖਾ ਲੋ ਯਾਰ।
ਨਹੀਂ, ਉਹ ਖਰਾਬ ਨੇ।
ਮੈਂ ਬਿੰਦਾ ਲਾਇਆ।
ਲੋੜ ਹੋਈ ਉਹ ਮੰਗਾ ਲਾਂਗੇ।
ਜਾਨੂ ਇਹ ਗਾੜਾ ਹੋ ਜਾਣਾ ਯਾਰ ਫਿਰ। ਮੈਂ ਕਿਹਾ ਜਾਨੂ ਗਾੜਾ ਹੋ ਜਾਣਾ, ਮੁਸਕਾਨ ਕੇ ਵੀ ਲੈ ਲੈਣਗੇ, ਪੰਜ ਹੀ ਬਣੇ ਨੇ ਬਸ। ਹੁਣ ਇਹਨੂੰ ਆਪਾਂ ਰੱਖ ਦੇਣਾ ਫ੍ਰਿਜ ਦੇ ਵਿੱਚ। ਮੰਮੀ ਨੂੰ ਇਹ 'ਚ ਰੱਖ ਲਈ।
ਹਾਂਜੀ, ਤੇ ਆਪਾਂ ਵੀ ਘਰ ਆ ਚੁੱਕੇ ਹਾਂ ਤੇ ਆਪਣੇ ਆਂਦਿਆਂ ਨੂੰ ਇਹ ਚੀਜ਼ਾਂ ਤਿਆਰ ਹੋ ਚੁੱਕੀਆਂ।
ਅੱਛੀ ਨਹੀਂ ਹੈ ਨਾ, ਆਣੀ ਨਹੀਂ ਹੈਗੀ ਇਹਦੇ ਵਿੱਚ।
ਕੀ ਹੈ ਵੈਸੇ ਮਨਪ੍ਰੀਤ, ਕੀ ਹੈ ਵੈਸੇ?
Bread custard.
ਕਿਹੜਾ?
Bread custard.
Bread custard, ਵਾਹ ਜੀ ਵਾਹ। ਦੇਖੋ Custard, Bread Custard ਤੇ ਇੱਧਰ ਬਦਾਮ ਆ ਗਏ ਜੀ। ਤੇ ਆਏ ਹਾਏ ਹਾਏ, ਕੀ ਬਾਤ ਹੈ, ਠੰਡਾ ਠੰਡਾ, ਕੂਲ ਕੂਲ, ਨਜ਼ਾਰੇਦਾਰ, ਚਮਚ ਦੇ ਨਾਲ ਖਾਣਾ ਪੀਣਾ, ਠੀਕ ਹੈ ਨਾ? ਕਿਆ ਬਾਤ ਹੈ, ਕਿਆ ਚੀਜ਼ ਬਣਾਈ ਹੈ, ਕਿਆ ਚੀਜ਼! ਕੱਟ ਪੀਸ ਖੜ ਜਾ, ਮੈਨੂੰ ਫੋਟੋ ਖੀਚ ਲੈਣ ਦੇ।
ਮੰਮੀ ਮਿੱਠਾ ਏ।
ਬਹੁਤ ਸੋਹਣਾ ਬਈ, ਬਹੁਤ ਸੋਹਣਾ।
ਮੈਂ ਨਹੀਂ ਖਾਂਦੀ।
ਮੰਮੀ ਵੀ ਮਾੜਾ ਜਿਹਾ ਚਖਾ ਦੀ ਬਸ, ਠੀਕ ਹੈ ਨਾ? ਵਾਹ ਜੀ ਵਾਹ, ਦੇਖੋ ਡੈਕੋਰੇਸ਼ਨ ਵੀ ਹੋ ਚੁੱਕੀ ਹੈ ਬਈ, ਬਹੁਤ ਘੈਂਟ ਤੇ ਬਹੁਤ ਲਾਜਵਾਬ।
ਮੁਸਕਾਨ ਕੇ ਵਾਸਤੇ ਰੱਖ ਲੈਣੀ।
ਤੇ ਤੁਸੀਂ ਵੀ ਇਹ ਜ਼ਰੂਰ ਟਰਾਈ ਕਰਿਓ। ਵੈਸੇ ਤਾਂ ਕੀਤਾ ਹੀ ਹੋਣਾ ਸਾਰਿਆਂ ਨੇ, ਬਣਾਇਆ ਹੀ ਹੋਣਾ ਇਹ, ਮੇਰੇ ਖਿਆਲ ਨਾਲ ਆਮ Recipe ਹੈ।
ਥੋੜਾ ਜਿਹਾ ਬਚ ਗਿਆ ਸੀ ਇਹ।
ਤੇ ਇਹ ਬਚ ਗਿਆ ਸੀਗਾ,
ਫਿਰ ਮੈਂ Bread ਇਹਦੇ ਵਿੱਚ ਪਾਤਾ।
ਵਾਹ ਜੀ ਵਾਹ, ਬਹੁਤ ਸੋਹਣਾ। ਚੱਕੋ, ਚਲ ਇਹ ਫੋਟੋ ਖਿੱਚਣ ਦੇ ਕੰਮ ਆ ਗਿਆ ਹਨਾ।
ਇਹ ਵੀ ਆਪਾਂ ਦੇਣਾ ਮੁਸਕਾਨ ਕੇ ਲੈ ਲੈਣੀ।
ਚੱਲ ਟੇਸਟ ਕਰ ਮਾੜਾ ਜਿਹਾ।
ਤੁਸੀਂ ਕਰੋ।
ਮੈਂ ਕਰ ਦੇਣਾ, ਲਿਆਓ।
ਹਾਂ।
ਉਹੀ ਕਹਿੰਦੀ ਪਈ ਆ।
ਲਿਆਓ।
ਮੈਂ ਤਾਂ ਹੀ ਲਾ ਕੇ ਬਣਾਈ ਆ।
ਹਾਂਜੀ, ਤੇ ਹੁਣ ਆਪਾਂ ਨਾ ਮੈਂ ਕਿਹੜਾ ਲਵਾਂ, ਕਿਹੜਾ ਲਵਾਂ, ਕਿਹੜਾ? 1 2 3 4 5 6, ਆਹ ਵਾਲਾ। ਇਹ 'ਚ ਸੌਗੀ ਨਹੀਂ ਹੈਗੀ ਮਨਪ੍ਰੀਤ।
ਨੰਨੇ, ਰੁਕ ਜਾ ਪੁੱਤ, 2 ਮਿੰਟ ਪੁੱਤ, ਟੇਸਟ ਕਰ ਲੈਂਦੇ ਪਾਪਾ ਨੂੰ, ਫਿਰ ਮੈਂ ਤੈਨੂੰ ਦੇਣੀ।
ਇਹਨੂੰ ਆਪਾਂ ਨਾ ਟੇਸਟ ਕਰੀਏ। ਓਏ ਹੋਏ ਹੋਏ ਹੋਏ, ਓਏ
ਇੱਧਰ ਹੋ।
ਮੈਨੂੰ ਐ ਨਾ ਪਾ।
ਹੋਏ, ਚਲ ਇਹ ਆਣ ਦਿਓ। ਵਾਹ ਜੀ ਵਾਹ। ਓਏ ਹੋਏ, ਸਵਰਗਾਂ ਦਾ ਝੂਟਾ ਓਏ, ਸਵਰਗਾਂ ਦਾ ਝੂਟਾ, ਸਵਰਗਾਂ ਦਾ ਝੂਟਾ ਮਨਪ੍ਰੀਤ। ਇੰਨਾ ਜ਼ਿਆਦਾ ਟੇਸਟੀ, ਇੰਨਾ ਜ਼ਿਆਦਾ, ਹੱਦ ਤੋਂ ਜ਼ਿਆਦਾ ਬਾਈ।
ਸਵਾਦ ਹੈ।
ਵਾਹ ਜੀ ਵਾਹ, ਤੁਸੀਂ ਵੀ ਟਰਾਈ ਜ਼ਰੂਰ ਕਰਿਓ ਬਾਈ, ਬਹੁਤ ਘੈਂਟ ਬਣਿਆ। ਵੈਸੇ ਤਾਂ ਸਭ ਨੇ ਮੈਂ ਕਿਹਾ ਬਣਾਇਆ ਹੀ ਹੋਣਾ ਹੈ ਨਾ,
ਪਤਾ ਨਹੀਂ।
ਲੋਕਾਂ ਨੇ ਟਰਾਈ ਕੀਤੀ ਹੁੰਦੀ ਹੈ ਇਹ ਚੀਜ਼ ਤੇ।
ਹੈ।
ਕਾਮਨ ਹੈ ਮੇਰੇ ਹਿਸਾਬ ਨਾਲ, ਮੈਨੂੰ ਲੱਗਦਾ।
ਵੇਖੀ ਤੁਸੀਂ ਪਹਿਲਾਂ ਕਦੇ?
ਵੇਖੀ ਆ।
ਕਿਵੇਂ ਨੇ?
ਹਾਂਜੀ, ਤੇ ਇਸੇ ਦੇ ਨਾਲ ਇਸ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਦੇ ਹਾਂ ਹੁਣ ਤੁਹਾਨੂੰ ਕੱਲ ਨੂੰ, ਯਾਨੀ ਕਿ ਨਵੇਂ ਵਲੌਗ ਦੇ ਨਾਲ। ਤੇ ਆਪਣਾ ਖਿਆਲ ਰੱਖੋ ਤੇ ਇਦਾਂ ਦੀਆਂ ਚੀਜ਼ਾਂ ਬਣਾ ਬਣਾ ਕੇ ਖਾਂਦੇ ਰਹੋ। ਬਾਹਰ ਦਾ ਘੱਟ ਖਾਓ ਤੇ ਘਰ ਦਾ ਜਾਂ ਬਣਾ ਕੇ ਖਾਓ, ਹੈਨਾ? ਜਿਹੜੀਆਂ ਚੀਜ਼ਾਂ ਬਾਹਰ ਤੁਸੀਂ ਖਾਂਦੇ ਹੋ, ਸਮੋਸੇ, ਇਹ ਚੀਜ਼ਾਂ ਨਾ ਘਰੇ ਟਰਾਈ ਕਰਿਆ ਕਰੋ, ਘਰ ਬਣਾ ਕੇ ਖਾਇਆ ਕਰੋ। ਵੈਸੇ ਅਸੀਂ ਵੀ ਨਹੀਂ ਬਣਾਉਂਦੇ ਜ਼ਿਆਦਾ, ਪਰ ਅਸੀਂ ਬਾਹਰਲਾ ਖਾਂਦੇ ਵੀ ਨਹੀਂ ਇੰਨਾ ਜ਼ਿਆਦਾ।
ਮਿਹਨਤ ਬਹੁਤ ਆਂਦੀ ਇਹਨਾਂ ਤੇ।
ਹੁਣ ਬੰਦ ਕਰਤਾ, ਯਾਨੀ ਕਿ ਕਾਫੀ ਟਾਈਮ ਹੋ ਗਿਆ ਸਾਨੂੰ, ਅਸੀਂ ਬਹੁਤ ਘੱਟ ਖਾਈਦਾ ਹੁਣ ਬਾਹਰਲਾ, ਠੀਕ ਹੈ ਨਾ? ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਆਪਣਾ ਖਿਆਲ ਰੱਖੋ ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Bye bye.
Bye bye.